ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਕਿਸੇ ਨੇ ਵੀ ਨਹੀਂ ਸੋਚਿਆ ਸੀਗਾ ਕਿ ਇੱਕ ਅਜਿਹਾ ਯੁੱਗ ਆਏਗਾ ਜਿਸ ਦੇ ਵਿੱਚ ਇੱਕ ਇਨਸਾਨ ਦੂਸਰੇ ਇਨਸਾਨ ਦੀ ਮੌਤ ਲਿਖੇਗਾ। ਕੁਝ ਚੰਦ ਪੈਸਿਆਂ ਵਾਸਤੇ ਇੱਕ ਇਨਸਾਨ ਦੂਸਰੇ ਇਨਸਾਨ ਨੂੰ ਅਜਿਹੇ ਦਲਦਲ ਦੇ ਵਿੱਚ ਧਕੇਲ ਦੇਗਾ ਜਿਸ ਦਾ ਅੰਜਾਮ ਸਿਰਫ ਔਰ ਸਿਰਫ ਮੌਤ ਹੋਏਗੀ। ਗੱਲ ਕਰੀਏ ਪੰਜਾਬ ਦੇ ਵਿੱਚ ਇੱਕ ਅਜਿਹਾ ਦਰਿਆ ਨਵਾਂ ਚੱਲ ਪਿਆ, ਨਸ਼ੇ ਦਾ ਦਰਿਆ ਜਾਂ ਚਿੱਟੇ ਦਾ ਦਰਿਆ, ਜਿਸ ਨੇ ਸਾਰੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਵਿਪਤਾ ਵਿੱਚ ਪਾ ਕੇ ਰੱਖਿਆ ਹੋਇਆ। ਪੰਜਾਬ ਦੇ ਹਰ ਇੱਕ ਨਿਵਾਸੀ ਇਸ ਚੀਜ਼ ਤੋਂ ਪਰੇਸ਼ਾਨ ਹੋਇਆ ਹੋਇਆ ਕਿ ਆਖਿਰ ਇਸ ਚੀਜ਼ ਦਾ ਹੱਲ ਕਿਸ ਤਰ੍ਹਾਂ ਨਿਕਲੇਗਾ ਜਾਂ ਇਸ ਚੀਜ਼ ਉੱਤੇ ਕਿਸ ਤਰ੍ਹਾਂ ਠੱਲ ਪਏਗੀ। ਪਰ ਇੱਕ ਬੜੀ ਹੀ ਦੁਰਘਟਨਾ ਵਰਗੀ ਖਬਰ ਸਾਹਮਣੇ ਆਈ ਹੈ, ਜਾਂ ਕਹਿ ਲਈਏ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ Ajnala ਤੋਂ। ਜੇਕਰ ਸੋਚੋ, ਜਿਹੜੇ ਸੁਨਾਮੀ ਦੇ ਵਿੱਚ ਜਾਂ ਜਿਹੜੇ ਦਰਿਆ ਦੇ ਵਿੱਚ ਆਪਾਂ ਡੁੱਬ ਰਹੇ ਹਾਂ, ਉਸੇ ਡੁੱਬਦੇ ਦਰਿਆ ਦੇ ਵਿੱਚ ਸਿਰਫ ਔਰ ਸਿਰਫ ਬਚਾਉਣ ਵਾਲੇ ਲਾਈਫ ਗਾਰਡ ਹੋਣ, ਉਹੀ ਲਾਈਫ ਗਾਰਡ ਉਸੇ ਦਰਿਆ ਦੇ ਵਿੱਚ ਡੁੱਬ ਗਏ ਹੋਣ, ਤਾਂ ਆਖਰ ਕੀ ਆਪਾਂ ਨੂੰ ਸੋਚਣ ਵਿਚਾਰਨ ਉੱਤੇ ਮਜਬੂਰ ਹੋਣਾ ਪਏਗਾ ਜਾਂ ਨਹੀਂ? ਅਜਨਾਲੇ ਤੋਂ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪਹਿਲਾਂ ਤਾਂ ਸਕਰੀਨ ਉੱਤੇ ਤਸਵੀਰਾਂ ਤੁਸੀਂ ਜ਼ਰੂਰ ਦੇਖੋ। ਇਹ ਛੇ ਫੁੱਟ ਦਾ ਨੌਜਵਾਨ ਗੱਭਰੂ Punjab Police ਦੇ ਵਿੱਚ ਭਰਤੀ ਸੀਗਾ, ਆਪਣੀ ਡਿਊਟੀ ਨਿਭਾ ਰਿਹਾ ਸੀਗਾ। ਮਾਪਿਆਂ ਦਾ ਕੱਲਾ ਕੱਲਾ ਪੁੱਤ ਹੋਵੇ ਤੇ ਉਹ ਵੀ Punjab Police ਵਿੱਚ ਭਰਤੀ ਹੋਵੇ, ਇਸ ਚੀਜ਼ ਦੀ ਤਾਂ ਟੌਰ ਹੀ ਵੱਖਰੀ ਹੈ, ਜਾਂ ਕਹੀਏ ਕਿ ਇਸ ਦੇ ਉੱਤੇ ਮਾਣ ਜਾਂ ਫਖਰ ਕਰਨ ਵਾਲੀ ਗੱਲ ਹੈ। ਪਰ ਹੁਣ ਉਹ ਘਰ ਦਾ ਦੀਵਾ ਬੁਝਦਾ ਹੋਇਆ ਦਿਖਾਈ ਦੇ ਰਿਹਾ, ਜਿਸ ਨੂੰ ਇਸ ਦਲਦਲ ਨੇ ਖਾ ਲਿਆ, ਉਸ ਦਾ ਅੰਜਾਮ ਉਸ ਨੂੰ ਮੌਤ ਮਿਲੀ। ਗੱਲ ਕਰ ਰਹੇ ਹਾਂ ਨਸ਼ੇ ਦੀ ਓਵਰਡੋਜ਼ ਨਾਲ ਇਸ ਗੁਰਸੇਵਕ ਸਿੰਘ ਚੌਵੀ ਸਾਲਾਂ ਤੋਂ, ਜੋ ਕਿ Punjab Police ਦੇ ਵਿੱਚ ਭਰਤੀ ਸੀਗਾ, ਉਸ ਦੀ ਮੌਤ ਹੋ ਚੁੱਕੀ ਹੈ। ਬੜੀ ਹੀ ਵੱਡੀ ਦੁਰਘਟਨਾ ਕਹਿ ਲਈਏ ਜਾਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਆਖਰ ਕੀ ਇਹ ਉਹੀ ਕਹਾਵਤ ਜਾਂ ਕਵਿਤਾ ਸੱਚ ਜਾਂ ਸਿੱਧ ਹੁੰਦੀ ਦਿਖਾਈ ਦੇ ਰਹੀ ਹੈ ਕਿ ਕੋਨੇ ਮੇਂ ਬੈਠਾ ਸਾਂਪ ਵੀ ਹੱਸ ਰਹਾ ਥਾ ਜਬ ਇਨਸਾਨ ਹੀ ਦੂਸਰੇ ਇਨਸਾਨ ਕੋ ਡਸ ਰਹਾ ਥਾ। ਸੋਚਣ ਵਾਲੀ ਗੱਲ ਬੜੀ ਹੈ ਕਿ ਆਖਰ ਕੀ ਚੱਲ ਰਿਹਾ ਹੈ ਸਭ ਪੂਰੇ ਪੰਜਾਬ ਦੇ ਵਿੱਚ, ਇਸ ਦਾ ਹੱਲ ਕਿਸ ਤਰ੍ਹਾਂ ਨਿਕਲੇਗਾ, ਇਸ ਦਰਿਆ ਉੱਤੇ ਠੱਲ ਕਿਸ ਤਰ੍ਹਾਂ ਪਾਈ ਜਾ ਸਕਦੀ ਹੈ। ਗੱਲ ਕਰੀਏ ਪਿਛਲੇ ਹੀ ਕੁਝ ਦਿਨਾਂ ਦੇ ਵਿੱਚ ਤਕਰੀਬਨ ਦਸ ਹਜ਼ਾਰ ਤੋਂ ਵੱਧ ਮੁਲਾਜ਼ਮਾਂ ਦਾ ਰੀਸ਼ਫਲ ਹੋਇਆ, ਬਦਲੀਆਂ ਹੋਈਆਂ ਨੇ, ਤਾਂ ਜੋ ਇਹਨਾਂ ਦੇ ਵਿੱਚ ਜਿਹੜੇ ਕਈ ਮੁਲਾਜ਼ਮ ਇਨਵੋਲਵ ਹੁੰਦੇ ਨੇ ਉਹ ਆਪਣਾ ਜਿਹੜਾ ਏਰੀਆ ਛੱਡ ਕੇ ਉਹਨਾਂ ਨੂੰ ਨਵੇਂ ਏਰੀਆ ਨਿਯੁਕਤ ਕੀਤੇ ਜਾਣ। ਪਰ ਪਿਛਲੇ ਦਿਨਾਂ ਦੇ ਵਿੱਚ ਹੀ ਜਦੋਂ ਇਸ ਬਾਰੇ ਮੀਟਿੰਗ ਕੀਤੀ ਗਈ ਸੀਗੀ ਮਾਨ ਸਰਕਾਰ ਵੱਲੋਂ, ਸਿੱਧਾ ਤੌਰ ਤੇ ਸੀ ਐਮ ਭਗਵੰਤ ਮਾਨ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਐਸ ਐਸ ਪੀ ਜਾਂ ਕਹਿ ਲਈਏ ਸਿਵਲ ਪ੍ਰਸ਼ਾਸਨ ਦੇ ਜਾਂ ਕਹਿ ਲਈਏ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮਾਂ ਜਾਂ ਅਧਿਕਾਰੀਆਂ ਨਾਲ, ਤਾਂ ਉਹਨਾਂ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਸੀ ਤੇ ਨਿਸ਼ਾ ਨਿਰਦੇਸ਼ ਦਿੱਤੇ ਗਏ ਸੀਗੇ ਕਿ ਜੇਕਰ ਅਜਿਹੀ ਕੋਈ ਵੀ ਦੁਰਘਟਨਾ ਜਾਂ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਨਸ਼ੇ ਦੀ ਇਨਵੋਲਵਮੈਂਟ ਹੋਏਗੀ, ਤਾਂ ਉਹ ਸਿੱਧੇ ਤੌਰ ਤੇ ਵੱਡੀ ਆਫੀਸ਼ੀਅਲ ਅਥਾਰਟੀਆਂ ਤੇ ਕੁਐਸਚਨ ਉੱਠੇਗਾ ਤੇ ਉਹੀ ਇਸ ਚੀਜ਼ ਦੇ ਜ਼ਿੰਮੇਵਾਰ ਹੋਣਗੇ। ਪਰ ਸ਼ਾਇਦ ਗਰਾਊਂਡ ਰਿਐਲਿਟੀ ਤੇ ਅਜਿਹੀ ਕੋਈ ਵੀ ਨਿਰਦੇਸ਼ ਸਿੱਧ ਹੁੰਦੇ ਦਿਖਾਈ ਨਹੀਂ ਦੇ ਰਹੇ ਜਾਂ ਇੰਪਲੀਮੈਂਟ ਹੁੰਦੇ ਦਿਖਾਈ ਨਹੀਂ ਦੇ ਰਹੇ, ਕਿਉਂਕਿ ਹਾਲਾਂਕਿ ਪਟਿਆਲਾ ਪੁਲਿਸ ਦੀ ਵੀ ਜੇਕਰ ਗੱਲ ਕਰੀਏ, ਬਹੁਤ ਹੀ ਜ਼ੋਰਾਂ ਸ਼ੋਰਾਂ ਨਾਲ ਚਾਰ ਪੰਜ ਦਿਨ ਆਪਰੇਸ਼ਨ ਸੀਲ ਚਲਾਇਆ ਗਿਆ, ਕਈ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਜਿਹੜੇ ਇਹ ਨਸ਼ੇ ਦੇ ਕਾਰੋਬਾਰ ਕਰਦੇ ਨੇ, ਪਰ ਹਲੇ ਵੀ ਜਿਹੜੇ ਇਹਨਾਂ ਉੱਤੇ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪਟਿਆਲਾ ਪੁਲਿਸ, ਬੜੇ ਜ਼ੋਰਾਂ ਸ਼ੋਰਾਂ ਨਾਲ ਨਾਕਾਬੰਦੀ ਕਰਕੇ ਵੱਖ-ਵੱਖ ਜਗ੍ਹਾਵਾਂ ਉੱਤੇ ਨਸ਼ੇ ਦੇ ਕਾਰੋਬਾਰਾਂ ਨੂੰ ਫੜਨ ਵਾਸਤੇ ਉਹਨਾਂ ਉੱਤੇ ਬੜੀ ਹਿਊਜ ਕੁਆਂਟੀਟੀ ਦੇ ਵਿੱਚ ਨਸ਼ੇ ਵੀ ਪਕੜੇ ਗਏ ਨੇ। ਪਰ ਆਖਰ ਇਸ ਚੀਜ਼ ਬਾਰੇ ਕੋਈ ਵੀ ਪੰਜਾਬ ਦਾ ਨਿਵਾਸੀ ਸਮਝ ਹੀ ਨਹੀਂ ਪਾ ਰਿਹਾ ਕਿ ਆਖਰ ਕਿੱਧਰ ਦੀ ਇਹ ਇੰਨਾ ਜ਼ਿਆਦਾ ਨਸ਼ਾ ਇੰਨੀ ਹਿਊਜ ਕੁਆਂਟੀਟੀ ਦੇ ਵਿੱਚ ਪੰਜਾਬ ਦੇ ਵਿੱਚ ਆ ਰਿਹਾ ਹੈ ਤੇ ਇੱਕ ਇਨਸਾਨ ਹੀ ਦੂਜੇ ਇਨਸਾਨ ਦੇ ਵਾਸਤੇ ਇੰਨਾ ਮਾੜਾ ਕਿਸ ਤਰ੍ਹਾਂ ਸੋਚ ਸਕਦਾ ਹੈ, ਸਿਰਫ ਔਰ ਸਿਰਫ ਚੰਗੇ ਕੱਪੜੇ, ਖਾਣ ਪੀਣ ਜਾਂ ਟੈਕਨੋਲੋਜੀ ਜਾਂ ਇੱਕ ਲਗਜ਼ਰੀਅਸ ਲਾਈਫ ਜੀਣ ਲਈ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ ਤੇ ਇਸ ਉੱਤੇ ਆਪਣੀ ਟਿੱਪਣੀ ਜ਼ਰੂਰ ਕਰਿਓ ਕਮੈਂਟ ਬਾਕਸ ਦੇ ਵਿੱਚ, ਤਾਂ ਜੋ ਸਾਨੂੰ ਵੀ ਪਤਾ ਲੱਗੇ ਕਿ ਇਸ ਦਰਿਆ ਉੱਤੇ ਠੱਲ ਕਿਸ ਤਰ੍ਹਾਂ ਪਾਈ ਜਾ ਸਕਦੀ ਹੈ ਜਾਂ ਇਸ ਦਾ ਹੱਲ ਕੀ ਨਿਕਲ ਸਕਦਾ ਹੈ।